ਲਗਾਤਾਰ ਹੜਤਾਲ ਕਿੰਨੇ ਘੰਟੇ ਹੋ ਗਏ ਮੀਂਹ ਪੈਂਦਿਆਂ ਨੂੰ? ਚੌਵੀ ਚੌਵੀ ਅੜਤਾਲੀ ਤੇ ਅੱਜ ਤੀਜਾ ਦਿਨ ਹੈ। ਤੇ ਰਚਵਾ ਮੀਂਹ ਵੇਖ ਸਕਦੇ ਜੀ ਸਾਡੇ ਘਰ ਟੋਏ ਤੋਂ। ਇਹ ਟੋਇਆ ਕਿਹਦੇ ਲਈ ਖੋਦਿਆ?
ਜਿਹੜਾ
ਜਿਹੜਾ ਡਿੱਗ ਪਏ।
ਆ ਵੀ ਪਾਣੀ ਪਾਉਣਾ ਅੱਜ
ਐਮਰਜੈਂਸੀ ਸਾਨੂੰ ਟੋਇਆ ਪੁੱਟਣਾ ਪਿਆ।
ਕੋਠੇ ਤੇ ਮਿੱਟੀ ਪਾਉਣਾ।
ਵੇਖ ਲਓ, ਇੰਨਾ ਮੀਂਹ ਪਿਆ ਰਾਤ ਸਾਰੀ। ਸਿਰਫ ਸਾਡੇ ਆਹ ਵਿਹੜੇ ਦਾ ਪਾਣੀ ਆਉਂਦਾ ਹੈ ਇਹ ਟੋਏ ਰਾਹੀਂ। ਬਹੁਤ ਜ਼ਿਆਦਾ ਸਕੂਲਾਂ 'ਚ ਵੀ ਛੁੱਟੀਆਂ ਕਰਤੀਆਂ ਨੇ ਲਗਾਤਾਰ। ਇੱਥੇ ਤੇ ਉਦੋਂ ਕੋਈ ਨਹੀਂ। ਤੇ ਦੇਖ ਸਕਦੇ ਜੀ ਕੀ ਹਾਲਤ ਹੈ ਸਾਡੇ ਘਰ ਦਾ। ਲੈਂਟਰ ਵੀ ਇੱਕ ਹਿਸਾਬ ਦੇ ਨਾ ਚੋਣ ਲੱਗ ਪਏ ਆ।
ਪੱਟਣ ਲੱਗ ਗਿਆ ਤਾਂ
Harike patan ਲਾਗੇ ਪੂਰਾ ਡਰ ਬਣਿਆ ਹੋਇਆ ਹੈ। ਆ ਦੇਖ ਸਕਦੇ ਜੀ ਮੱਝਾਂ ਵਾਲੇ ਬਰਾਂਡੇ ਦਾ ਹਾਲ ਵਿਚਾਰੀਆਂ ਦੇ। ਕੱਲ੍ਹ ਦੀਆਂ ਬਾਹਰ ਸੀ, ਰਾਤ ਅੰਦਰ ਕੀਤੀਆਂ ਤੇ ਇਹ ਵੀ ਚੋਣ ਲੱਗ ਪਿਆ। ਹੁਣ ਵਿਚਾਰੀਆਂ ਨੂੰ ਬਾਹਰ ਬੰਨ੍ਹ ਕੇ ਤੇ
ਇਹ ਵੀ ਨੀ ਵਿਚਾਰੀਆਂ ਚੋਈਆਂ ਗਈਆਂ।
ਇਹ ਵੀ ਨਹੀਂ ਚੋਈਆਂ ਗਈਆਂ। ਇਹ ਇਹਨਾਂ ਨੇ ਮੀਂਹ ਬੜਾ ਝੱਲਿਆ ਹੈ। ਇੱਥੇ ਬੰਨ੍ਹ ਕੇ ਸਾਫ਼ ਥਾਂ ਤੇ ਤੇ ਅੰਦਰ ਕਰ ਦੇਣੇ ਆ ਸਾਫ਼। ਤੇ ਮੱਝ ਚੋ ਲਓ ਗੁਰਪ੍ਰੀਤ ਤੁਸੀਂ। ਘੜੀ ਕੁ ਇਹਨਾਂ ਨੂੰ ਬਾਹਰ ਬੰਨ੍ਹ ਦਾਂਗੇ, ਅੰਦਰ ਸੁੱਕ ਜਾਏਗਾ ਫਿਰ ਅੰਦਰ।
ਰਾਤ ਇਹ ਵੀ ਚੋਂਦਾ ਰਿਹਾ, ਕਦੀ ਨਹੀਂ ਚੋਇਆ।
ਇਹ ਵੀ ਮੀਂਹ ਬੜਾ ਸੀ।
ਇੱਥੇ ਆਂਦਾ ਪਾ ਦੋ ਪੰਜ ਕਨਾਲਾਂ ਇੱਥੇ ਪਾ ਦਈਏ ਤਾਂ
ਅੱਗੇ ਪਾਇਆ ਤੇ ਹੈਗਾ ਸੀ।
ਉਹ ਲਾ ਤਾਂ ਹੀ ਪਤਾ ਡਿੱਗ ਪਿਆ ਹੈਗਾ, ਕੋਰਾ ਪਾ ਦਿੰਦੇ ਆ, ਉਹਦਾ ਵੀ ਚੋਂਦਾ ਹੋਣਾ ਨਾ, ਫਿਰ ਵਾਰੀ ਵਾਰੀ ਕਿੱਦਾਂ
ਵਾਸ਼ੜ ਨਾ ਵੀ ਐ ਥਾਣੀ ਮੈਂ ਕੋਠੇ ਤੇ ਵੈਸੇ ਵੀ ਚੋਂਦੇ ਆ।
ਪਤਾ ਕੀ ਗੱਲ ਆ, ਨਾ ਲਿਆਵੇ ਕਿਸੇ ਨਾ ਕਿਸੇ ਦਾ ਲਾਉਣਾ ਹੀ ਹੁੰਦਾ ਨਾ।
ਲਾਉਣਾ ਹੀ ਹੁੰਦਾ ਏ।
ਹੁਣ ਆਪਣੇ ਕਿਸੇ ਦਾ ਕੋਠਾ ਨਾ ਲਵੇ ਹਾਂ ਤੇ ਉਹਦਾ ਪਨਾਲਾ ਨਾ ਹੋਵੇ ਤੇ ਉਹਨੇ ਆਖਣਾ ਤੇ ਹੈਗਾ ਚੋਈ ਤੇ ਹਰ ਕਿਸੇ ਦੇ ਆਂਦੇ ਲੈਂਟਰ ਵਾਲੇ ਚੋਣ ਡੈ ਪਏ, ਆਪਣਾ ਕਦੀ ਨਹੀਂ ਪਿਆ ਤੇ ਇਹ ਚੋ ਪਿਆ।
ਤੇ ਅਸੀਂ ਵੀ ਇਹੋ ਕਹਿਣਾ। ਆਹ ਆਹ ਤੇ ਆ ਵੀ ਪਾਣੀ ਤੇ ਆਪਣੇ ਆ ਪੈਪਾਂ ਰਾਹੀਂ ਲੰਘ ਕੇ ਥੱਲੇ ਆ ਗਏ ਨੇ।
ਹੁਣ ਤੇ ਆਪਾਂ ਹਾਂ
ਹਾਲਤ
ਰਾਤੀ ਲਾਈਟਾਂ ਆਪੇ ਜਗੀ ਜਾਂਦੀਆਂ ਸੀ।
ਆਪੇ ਜੇ ਕੀ ਸ਼ਾਰਟ ਕਰ ਗਈਆਂ। ਹੁਣ ਮੱਝਾਂ ਘੜੀ ਕੱਢੋ, ਮੈਂ ਤੁਹਾਡਾ ਅੰਦਰ ਸਾਫ਼ ਕਰਾਦਾ, ਤੂੜੀ ਵਾਲੀ ਖੁਰਲੀ ਸਾਫ਼ ਕਰ ਲਈਏ। ਤੁਸੀਂ ਮੱਝਾਂ ਚੋ ਲਓ ਤੇ ਅੰਸ਼ ਨੂੰ ਹੋ ਗਈਆਂ ਛੁੱਟੀਆਂ। ਚੰਗਾ ਇਹਨਾਂ ਨੇ ਤੇ ਕਿਹਾ ਨਹੀਂ ਘਲਾਉਣਾ ਤੇ ਉਹ ਰੱਬੀ ਸਵਾ ਛੇ ਮੈਸੇਜ ਆ ਗਿਆ। ਆਪਾਂ ਤੇ ਅੱਜ ਉੱਠੇ ਵੀ ਛੇ ਵਜੇ। ਤੇ ਤੁਹਾਡੇ ਨਾਲ ਜਿਉਂ ਜਿਉਂ ਦਿਨ ਬੀਤੇਗਾ ਉਹ ਵੀਡੀਓ ਸ਼ੇਅਰ ਕਰਦੇ ਆ ਕਿ ਅੱਜ ਦੇ ਹਾਲਾਤ ਨੇ ਅਪਡੇਟ। ਛੱਬੀ ਤਰੀਕ ਅੱਠਵਾਂ ਮਹੀਨਾ ਹੈ ਤੇ ਦੋ ਹਜ਼ਾਰ ਪੰਜੀ ਦਾ ਦਿਨ ਆ। ਦੇਖਿਓ, ਇਹ ਮਿੱਟੀ ਪੁੱਟ ਕੇ ਅਸੀਂ ਤੇ ਚੱਕੀ ਵਾਲੇ ਕੋਠੇ ਤੇ ਕੱਲ੍ਹ ਮੀਂਹ ਵਰਦੇ 'ਚ ਹੀ ਪਵਾਈ, ਕਿਉਂਕਿ ਕਣਕ ਬਹੁਤ ਜ਼ਿਆਦਾ ਪਈ ਹੈ ਕਿ ਜਿਹੜੀ ਖਰਾਬ ਨਾ ਹੋ ਜਾਂਦੀ। ਦੇਖ ਸਕਦੇ ਬੱਦਲ ਹਜੇ ਪੂਰਾ ਬਣਿਆ ਹੋਇਆ ਹੈ। ਪੌੜੇ ਨਗਰ ਪਏ ਗੋਹਾ ਇਕੱਠਾ ਕਰਦਾ, ਮੈਂ ਝਾੜੂ ਫੇਰਦਾ।
ਪਹਿਲਾਂ ਮੇਰੇ ਧਿਆਨ ਚ ਹੋਣ ਤੇ ਡਰਨਾ ਤੇ ਮਾਰ ਕਰਨਾ ਇਹਦੇ ਨਾਲ ਹੀ ਪਈ ਆ ਤੇ ਹੁਣ ਫੜ ਹੀ ਲਈ।
ਮਾਂ ਫੜ ਲਓ ਪੈਪ। ਇਹ ਨਾ ਹੁਣ ਬੁੜੀ ਨਾ ਹੀ ਬੜੀਆਂ ਚਲਾਕਾਂ ਏ। ਮੱਝਾਂ ਚੋਈਏ, ਟਾਈਮ ਹੋ ਗਿਆ ਸਾਢੇ ਕੁ ਸੱਤ ਦਾ, ਮੇਰੇ ਖਿਆਲ ਅੱਠ ਕੁ ਵੱਜ ਚੱਲੇ ਆ। ਆਹੋ, ਰਾਤ ਦਾ ਚੋਇਆ ਨਹੀਂ ਗਿਆ ਦੁੱਧ, ਫਿਰ ਮਿੱਟੀ ਪਾਉਂਦੇ ਰਹੇ। ਸਾਰੇ ਇਹੋ ਪੁੱਛੀ ਜਾਂਦੇ ਬਚਾ ਏ ਹੈਂ, ਸਾਰੇ ਮੈਂ ਇਹੋ ਗੱਲ ਹੀ ਪੁੱਛੀ ਜਾਂਦੇ ਇੱਕ ਦੂਜੇ ਨੂੰ, ਬਚਾ ਏ।
ਆਹੋ, ਸਾਰਿਆਂ ਦੇ ਤੇ ਚੋਈ ਜਾਂਦੇ ਆ
ਸਾਰਿਆਂ ਦੇ ਚੋਈ ਜਾਂਦੇ ਹੋਰ।
ਤੇ ਹਲੇ ਵੀ ਸੱਤ ਅੱਠ ਦਿਨ ਦੱਸੀ ਜਾਂਦੇ ਆ।
ਹਾਂ, ਸੌ ਘੰਟੇ ਤੁਹਾਨੂੰ ਮੈਂ ਪਰਸੋਂ ਦੀ ਕਹਿਣ ਡਈ ਨਾ, ਸੌ ਘੰਟੇ ਲਗਾਤਾਰ ਮੀਂਹ ਪੈਣਾ, ਤੇ ਬਾਅਦ ਦਾ ਪਤਾ ਨਹੀਂ। ਤੇ ਹੁਣ ਆਪਾਂ ਅੰਦਰ ਤੇ ਸਾਫ਼ ਕਰ ਲਿਆ, ਇੱਥੇ ਗੋਹਾ ਇਕੱਠਾ ਕਰਤਾ, ਚੱਲ ਫੇਰ ਵਿਚਾਰੀਆਂ ਨੂੰ ਮਾੜਾ ਜਿਹਾ ਅੱਠਰੇਗਾ ਤੇ ਬੰਨ ਦਾਂਗੇ। ਇਹ ਵੀ ਬੜੀਆਂ ਔਖੀਆਂ ਹੁੰਦੀਆਂ ਬਰਸਾਤ ਦੇ ਦਿਨਾਂ ਵਿੱਚ ਸਾਂਭਣੀਆਂ, ਹਨਾ। ਤੇ ਲਿਆਂਦੀ ਨਵੀਂ ਗੱਡੀ।
ਮੈਂ ਕਰਾਈ ਮੇਰੇ ਨਾਲ।
ਨਹੀਂ ਮੈਂ ਕਦੀ ਲਿਆਓ ਆ, ਸੋਚ ਛੱਡ ਲੈ, ਕਰੰਟ ਪਏਗਾ। ਮੈਂ ਬਹੁਤ ਡਰਦੀ ਜੇ ਮਰ ਗਈ ਤੇ ਵਾਧੂ ਤੇਰੇ ਵਰਗੀਆਂ। ਤੁਹਾਨੂੰ ਆਪਾਂ ਅੱਜ ਆਪਣੀ ਨਵੀਂ ਗੱਡੀ ਵਿਖਾਉਨੇ ਆ, ਬਾਹਰੋਂ ਵਿਖਾਈਏ ਕਿ ਅੰਦਰੋਂ? ਲੈ ਆਓ ਲੈ ਆਓ, ਤੁਹਾਨੂੰ ਲੱਗੇ ਜੇ ਵਿਖਾਉਣ, ਧਿਆਨ ਨਾਲ ਦੇਖਿਓ, ਦੇਖਿਓ ਸਾਡੀ ਨਵੀਂ ਗੱਡੀ। ਵਾਨ
ਨਾ, ਗੱਡੀ ਤੇ ਨਵੀਂ ਆ ਨਾ,
ਗੱਡੀ ਤੇ ਨਵੀਂ ਗੱਡੀ ਤੇ ਗੱਡੀ ਆ, ਜਿਹਨੂੰ ਟਾਇਰ ਲੱਗ ਗਿਆ ਉਹ ਗੱਡੀ ਗੱਡੀ।
ਭਾਵੇਂ ਛੋਟੀ ਆ ਭਾਵੇਂ ਵੱਡੀ ਆ।
ਤੇ ਇਹ ਤੇ ਆਪਾਂ ਅੱਜ ਕਰਨ ਲੱਗੇ ਜੀ ਮਹੂਰਤ। ਅੱਜ ਸਾਡੀ ਗੋਹੇ ਵਾਲੀ ਜਿਹੜੀ ਆਂਟੀ ਹੈ ਆਈ ਨਹੀਂ ਹੈ, ਪਤਾ ਨਹੀਂ ਵਿਚਾਰੀ ਮੀਂਹ ਮੀਂਹ ਦਾ ਕਰਕੇ, ਤੇ ਆਪਾਂ ਵੀ ਕਿਹਾ ਚੱਲ ਕੋਈ ਨਹੀਂ।
ਆਈ ਨੀ ਆ, ਵੇਖ ਕੇ ਭੱਜ।
ਮੀਂਹ ਨਾਲ ਨਾ ਹਾਲ ਹੀ ਬੁਰਾ ਹੋਇਆ, ਤੁਹਾਨੂੰ ਸਵੇਰੇ ਵੀ ਦਿਖਾਇਆ ਸੀ ਤੇ ਹੁਣ ਵੀ ਦਿਖਾ ਰਹੇ ਹਾਂ। ਤੇ ਗੱਡੀ ਤੇ ਕਰਾਂਗੇ ਮਹੂਰਤ, ਤੇ ਮੈਂ ਕਰ ਲਈਏ ਸ਼ੂਟ। ਤੇ ਹੁਣ ਅਸੀਂ ਇਹਦੇ ਚ ਪਾਵਾਂਗੇ ਗੋਹੇ ਨੂੰ ਲਿਆਂਦੀ ਹੈ। ਨਾਲੇ ਤੁਹਾਨੂੰ ਵੀਡੀਓ ਮੈਂ ਕਿਹਾ ਕੰਪਲੀਟ ਹੋ ਜਾਏਗੀ ਜਿਹੜੀ ਸ਼ੁਰੂ ਕੀਤੀ ਹੈ। ਤੇ ਮੌਸਮ ਸਵੇਰ ਤੋਂ ਬਾਅਦ ਬਾਰਿਸ਼ ਨਹੀਂ ਆਈ,
ਹੁਣ ਫੇਰ ਆ ਲੱਗੀ ਲੱਗ।
ਇਕੱਠੀ ਹੋਈ ਜਾਂਦੀ ਹੈ। ਤੇ ਸਵੇਰੇ ਆਇਆ ਥੋੜਾ ਕੁ ਚਿਰ, ਦੋ ਕੁ ਵਾਰੀ ਛਰਾਟੇ ਜੇ ਤੇ ਹਟ ਗਏ, ਤੇ ਪਰ ਚੰਗਾ ਜੇ ਨਹੀਂ ਆਈ ਤੇ ਬਚਾ ਰਹੇਗਾ, ਨਹੀਂ ਤੇ ਕੋਈ ਹਾਲ ਨਹੀਂ ਆ। ਤੇ ਆਹ ਵੇਖ ਲਓ ਸਾਡਾ ਕੂਆ ਹਜੇ ਤੱਕ ਪਾਣੀ ਨਹੀਂ ਸੁੱਕਿਆ, ਇਹ ਕੱਲ ਪੁੱਟਿਆ ਸੀ।
ਜਿਹਨੇ ਸਾਨੂੰ ਇੰਨਾ ਕੁਛ ਦਿੱਤਾ। ਮੈਂ ਸੋਚਣ ਡਈ ਸੀ ਘਰ ਬਣਾ ਕੇ ਤੁਹਾਡੇ ਵਿਆਹ ਕੀਤੇ, ਅੰਸ਼ ਪੜ੍ਹਾਇਆ ਲਿਖਾਇਆ, ਸਾਰਾ ਘਰ ਬਣਾਇਆ, ਤੇ ਉਹ ਵਿਚਾਰੇ ਆਪ ਆਪ ਚੋਣ ਡਈ ਆ। ਹੈਂ, ਜਿਹਨੇ ਸਾਡੇ ਸਿਰ ਢੱਕੇ ਆ, ਹਨਾ। ਆ ਦੇਖਿਓ, ਗੱਡੀ ਦੀ ਹੋ ਗਈ ਸ਼ੁਰੂਆਤ ਤੇ ਹੁਣ ਲਾਉਣ ਜਾ।
ਕੇਕ ਕੱਟਿਆ ਗਿਆ, ਕੇਕ ਕੱਟਿਆ ਗਿਆ।
ਤੇ ਹਲਵਾਈ ਨੇ ਭਰ ਲਿਆ ਜੇ ਆਪਣਾ ਪਤੀਲਾ ਕੱਟ ਕੇ, ਇਹ ਹੁਣ ਉੱਥੇ ਵੰਡ ਆਉਣਗੇ। ਨਹੀਂ, ਉਹ ਵਿਚਾਰੀ ਵੀ ਕਿਸ ਤਰ੍ਹਾਂ ਖੜਦੀ ਹੈ ਨਾ, ਭਾਰਾ ਬੜਾ ਗਿੱਲਾ ਗੋਹਾ। ਤੇ ਇੱਧਰ ਮੈਂ ਰੱਖੇ ਹੋਏ ਰਾਜਮਾ, ਅੱਜ ਸਬਜ਼ੀ ਬਣਾਵਾਂਗੇ ਰਾਜਮਾ ਚਾਵਲ, ਤੇ ਉਹ ਤੁਹਾਨੂੰ ਅੱਗੇ ਵੀਡੀਓ ਸ਼ੇਅਰ ਕੀਤੀ ਹੈ ਤੇ ਫੇਰ ਕਰ ਦਾਂਗੇ। ਵੈਸੇ ਬਣੀ ਪਈ ਅੱਗੇ ਵੀ ਇੱਕ। ਮੀਂਹ ਨੇ ਬਹੁਤ ਬਹੁਤ ਤੰਗੀ ਪੇਸ਼ੀ ਦਿੱਤੀ ਸਾਰੇ ਨੂੰ। ਇੰਨਾ ਡਰ ਆਉਂਦਾ ਨਾ ਖਬਰਾਂ ਵੇਖ ਕੇ, ਲੱਗਦਾ ਹੜ੍ਹ ਆ ਹੀ ਜਾਣਾ। ਆਹੋ, ਇੰਨੀ ਕੁ ਲਾਓ ਪਹਿਲਾਂ। ਵਿਚਾਰੀਆਂ ਨੂੰ ਆਪਾਂ ਕਿਹਾ ਰਾਤ ਨੂੰ ਮੱਛਰ ਨਾਲ ਲੜਨਗੇ। ਛੁੱਟੀਆਂ ਕਹਿੰਦੇ ਸਕੂਲਾਂ 'ਚ ਹੋ ਗਈਆਂ ਐ ਐਤਵਾਰ ਤੱਕ। ਆਹੋ, ਅੱਗੋਂ ਪਤਾ ਨਹੀਂ ਸਾਡੇ ਮੈਸੇਜ ਤਾਂ ਨਹੀਂ ਆਇਆ, ਤੇ ਟੀਵੀ 'ਚ ਸੁਣੀਆਂ ਮੈਂ। ਦੇਖਿਓ ਗੱਡੀ 'ਚ ਸਾਡੀ ਗੱਡੀ ਜਾਂਦੀ ਏ ਛਲਾਂਗਾ ਮਾਰਦੀ।
ਅੰਸ਼ਰ ਦਾ ਆ ਗਿਆ ਮੈਸੇਜ।
ਸਾਈਕਲ ਵੀ ਚਲਾਇਆ ਆਪਾਂ, ਵੱਡੀ ਐਮ ਜੀ ਹੈਕਟਰਾਂ ਤੱਕ ਚਲਾ ਕੇ, ਕਰੇਟਾ ਤੱਕ ਚਲਾ ਕੇ
ਸਾਰੀਆਂ ਗੱਡੀਆਂ ਚਲਾ ਕੇ ਵੇਖੀਆਂ।
ਵੇਖੀਆਂ, ਤੇ ਅੱਜ ਆਹ ਵਾਲੀ ਗੱਡੀ ਦੀ। ਚਲੋ ਠੀਕ ਹੈ, ਲੈ ਜਾਓ। ਗੁਰਪੇਜ ਲੈ ਜਾਣਗੇ, ਲਾ ਆਉਣਗੇ। ਤੇ ਵਿਹੜੇ ਦਾ ਅੱਜ ਮੈਂ ਪੋਰਚ ਆਪਣਾ ਧੋ ਲਿਆ ਸੀ ਤੇ ਵਿਹੜੇ ਨਹੀਂ ਸਾਫ਼ ਕੀਤੇ ਮੈਂ, ਬਾਰਿਸ਼ ਦਾ ਪਤਾ ਨਹੀਂ ਸਵੇਰੇ। ਤੇ ਆ ਜਿਹੜਾ ਖਾਈ ਪੁੱਟ ਕੇ, ਗੱਲ ਮਿੱਟੀ ਪੁੱਟ ਕੇ ਮਿੱਟੀ ਪਾਈ ਸੀ ਚੱਕੀ ਵਾਲੇ ਕੋਠੇ ਤੇ, ਕਰੀ ਮੈਂ ਫੇਰ ਦੱਸਦਾ। ਤੇ ਚਲੋ ਠੀਕ ਹੈ, ਗੁਰਭੇਜ ਲੈ ਚੱਲੇ ਨੇ ਗਲੀ 'ਚ, ਦਿਖਾ ਦਈਏ ਤੁਹਾਨੂੰ ਗਲੀ ਦਾ ਵੀ ਥੋੜਾ ਜਿਹਾ ਹਾਲ। ਦੇਖਿਓ ਦੇਖਿਓ, ਗਲੀ 'ਚ ਵੀ ਮੀਂਹ ਬਹੁਤ ਪਿਆ। ਚਲੋ ਠੀਕ ਹੈ ਫਰੈਂਡ, ਦੋ ਰੇਹੜੀਆਂ ਗੱਡੀਆਂ ਲਾ ਆਏ ਨੇ ਤੇ ਹੁਣ ਚੋਣਗੇ ਮੱਝਾਂ, ਤੇ ਮੈਂ ਬਣਾ ਰਹੀ ਹਾਂ ਸਬਜ਼ੀ ਰਾਜਮਾ ਦੀ, ਤੜਕਾ ਰੱਖਿਆ ਏ। ਤੇ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਆ, ਮਹਾਰਾਜ ਜਿਹੜੀ ਉਹ ਭਾਰੀ ਬਾਰਿਸ਼ ਲੱਗੀ ਇਸ ਤੋਂ ਬਚਾ ਕਰ Punjab ਵਾਸੀਆਂ ਦਾ, ਹੋਰ ਵੀ ਜਿੱਥੇ ਜਿੱਥੇ ਪੈ ਰਹੀ ਹੈ ਹਿਮਾਚਲ ਪ੍ਰਦੇਸ਼ ਵੱਲ ਸਾਰਿਆਂ ਦਾ, ਆਉਣ ਵਾਲੀਆਂ ਆਫਤਾਂ ਤੋਂ Punjab ਨੂੰ ਬਚਾ ਕੇ ਰੱਖੀ ਜਾਂ ਆਪਣੇ ਲੋਕਾਂ ਨੂੰ ਸਭ ਨੂੰ ਹੀ, ਆਲ ਵਰਲਡ 'ਚ ਹੀ ਸਾਰਿਆਂ ਨੂੰ ਮਹਾਰਾਜ ਬਚਾ ਕੇ ਰੱਖੀ। ਇੱਥੇ ਕਰਦੇ ਆ ਫਰੈਂਡ ਅੰਤ ਵੀਡੀਓ the and. ਤੇ ਨਾਲ ਦੱਸਿਓ ਤੁਹਾਡੀ ਅੱਜ ਵੀ ਬਾਰਿਸ਼ ਹੋਈ ਹੈ? ਸਾਡੇ ਤਾਂ ਨਹੀਂ ਹੋਈ, ਦੋ ਕੁ ਵਾਰੀ ਛਰਾਟੇ ਆਏ, ਹਟ ਗਏ। ਤੇ ਠੀਕ ਹੈ ਫਰੈਂਡ, ਬੱਦਲ ਦੇਖ ਲਓ ਕਿੰਨਾ ਹੋਇਆ ਹੈ ਤੇ ਕਰਦੇ ਹਾਂ ਵੀਡੀਓ the and. ਤੇ ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਅੱਗੇ। ਤੇ ਤੁਸੀਂ ਵੀ ਅਰਦਾਸ ਜ਼ਰੂਰ ਕਰਿਓ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਅੱਗੇ। ਠੀਕ ਹੈ ਫਰੈਂਡ, ਬਾਏ ਬਾਏ।
ਤੇਰੇ ਅਨੇਕ ਤੇਰੇ ਅਨੇਕ।